ਦੀਪਿਕਾ ਲੁਥਰਾ ਦੇ ਉੱਤੇ ਵੀ ਕਾਰਵਾਈ ਹੋ ਗਈ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਸੀ ਕਿ ਹਾਲੇ ਤੱਕ ਉਹ ਗ੍ਰਿਫਤਾਰ ਨਹੀਂ ਹੋਇਆ, ਹਾਲੇ ਤੱਕ ਉਹ ਬਾਗੀ ਆ ਤੇ ਇਹ ਗੱਡੀ ਕਿਹੜੇ ਸ਼ਹਿਰ ਨੂੰ ਮੁੜਦੀ ਆ। ਖਾਸ ਕਰਕੇ ਉਸਨੇ ਜ਼ਿਕਰ ਕੀਤਾ ਸੀ ਪ੍ਰੀਤ ਜੱਟੀ ਟੈਟੂ ਵਾਲੀ ਕੁੜੀ ਜਿਹਦੇ ਤਿਤਲੀ ਬਣੀ ਹੋਈ ਆ ਤੇ ਲੁਥਰਾ ਦਾ, ਦੀਪਿਕਾ ਲੁਥਰਾ ਦਾ। ਉਸ ਤੋਂ ਬਾਅਦ ਦੀਪਿਕਾ ਲੁਥਰਾ ਘਬਰਾ ਗਈ, ਉਹ ਮੀਡੀਆ ਸਾਹਮਣੇ ਆ ਗਈ, ਪੁਲਿਸ ਤੋਂ ਸੁਰੱਖਿਆ ਮੰਗਣ ਲੱਗੀ। ਉਸਨੇ ਕਿਹਾ ਕਿ ਸ਼ਰੇਆਮ ਜੇਕਰ ਅਮਰਸਾ ਅਮਰਤ ਅੰਮ੍ਰਿਤਪਾਲ ਸਿੰਘ ਮਹਿਰੋਂ ਅੰਮ੍ਰਿਤਸਰ ਨੂੰ ਗੱਡੀ ਮੋੜਦਾ ਤੇ ਉਸਦੀ ਜਾਨ ਆ ਜਿਹੜੀ ਉਸ ਤੋਂ ਉਸ ਦੀ ਜਾਨ ਆ ਜਿਹੜੀ ਉਹ ਚਲੀ ਜਾਵੇਗੀ। ਇਸ ਕਰਕੇ ਉਸਨੇ ਕਿਹਾ ਕਿ ਕਈ ਲੋਕ ਉਸ ਨੂੰ ਟੈਗ ਕਰਕੇ, ਕਈ ਲੋਕ ਕਮੈਂਟਾਂ ਦੇ ਵਿੱਚ ਇਹ ਗੱਲ ਆਖ ਰਹੇ ਆ ਕਿ ਕਮਲ ਕੌਰ ਭਾਬੀ ਤੋਂ ਬਾਅਦ ਇਸ ਕੁੜੀ ਦਾ ਨੰਬਰ ਲੱਗਣਾ ਚਾਹੀਦਾ। ਹਾਲਾਂਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਦੀਪਿਕਾ ਲੁਥਰਾ ਦਾ ਜਿਹੜਾ ਵਿਵਾਦ ਹੋਇਆ ਸੀ, ਉਸ ਸਮੇਂ ਫਰੀਦਕੋਟ ਦੇ ਵਿੱਚ ਸ਼ਿਕਾਇਤ ਕੀਤੀ ਗਈ ਸੀ, ਵੱਡੇ ਪੁਲਿਸ ਦੇ ਅਧਿਕਾਰੀ ਵਿੱਚ ਸ਼ਾਮਲ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਦੋਹਾਂ ਦਾ ਜਿਹੜਾ ਰਾਜੀਨਾਮਾ ਹੋ ਗਿਆ ਸੀ। ਪਰ ਹੁਣ ਫਿਰ ਇੱਕ ਵਾਰ ਜਦੋਂ ਕਮਲ ਕੌਰ ਭਾਬੀ ਦਾ ਬਠਿੰਡੇ ਦੇ ਵਿੱਚ ਜਿਹੜਾ ਉੱਥੇ ਉਸ ਨੂੰ ਮ੍ਰਿਤਕ ਪਾਇਆ ਗਿਆ, ਉਸ ਦਾ ਉੱਥੇ ਏਮਸ ਦੀ ਪਾਰਕਿੰਗ ਦੇ ਵਿੱਚੋਂ ਤਿੰਨ ਦਿਨਾਂ ਬਾਅਦ ਉਸ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਬਰਾਮਦ ਕੀਤੀ ਗਈ ਹੈ। ਉਸ ਤੋਂ ਬਾਅਦ ਫਿਰ ਇੱਕ ਵਾਰ ਵਿਵਾਦ ਭਖ ਗਿਆ, ਕਿਉਂਕਿ ਲਾਈਵ ਆ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਕਿ ਇਸ ਕੁੜੀ ਨੇ ਸਾਡਾ ਕਹਿਣਾ ਨਹੀਂ ਮੰਨਿਆ, ਅਸੀਂ ਜਿਸ ਸ਼ਰਤਾਂ ਤੇ ਇਸ ਨੂੰ ਇੱਕ ਵਾਰ ਮਾਫੀ ਦਿੱਤੀ ਸੀ ਉਹ ਸ਼ਰਤਾਂ ਦੀ ਉਲੰਘਣਾ ਹੋਈ ਆ ਤੇ ਹੁਣ ਇਹ ਆਪਣਾ ਪੜਿਆ ਵਿਚਾਰ ਲਵੇ। ਖਾਸ ਕਰਕੇ ਇਕੱਲੀ ਦੀਪਿਕਾ ਲੁਥਰਾ ਨਹੀਂ, ਹੋਰ ਵੀ ਬਹੁਤ ਸਾਰੇ ਬੰਦੇ ਆ ਜਿਹੜੇ ਡਬਲ ਮੀਨਿੰਗ ਕਮੇਡੀ ਕਰਦੇ ਆ, ਖਾਸ ਕਰਕੇ ਜੱਟ ਬਾਬੇ ਵਾਂਦਰਾ ਤੋਂ ਪੇਂਡੂ ਰੈਕਰਡਸ ਤੇ ਹੋਰ ਵੀ ਬਹੁਤ ਸਾਰੇ ਆ, ਉਹਨਾਂ ਸਾਰਿਆਂ ਨੇ ਮਾਫੀ ਮੰਗ ਲਈ ਕਿਉਂਕਿ ਉਹਨਾਂ ਨੂੰ ਚੌਵੀ ਘੰਟੇ ਦਾ ਸਮਾਂ ਦਿੱਤਾ ਗਿਆ ਸੀ। ਪਰ ਇੱਥੇ ਦੀਪਿਕਾ ਲੁਥਰਾ ਨੇ ਗਲਤੀ ਕਰ ਦਿੱਤੀ, ਉਸਨੇ ਮਾਫੀ ਨਹੀਂ ਮੰਗੀ, ਉਹ ਸੋਸ਼ਲ ਮੀਡੀਆ ਤੇ ਆਈ, ਉਸਨੇ ਸਮਝੋ ਕਿ ਇੱਕ ਵੰਗਾਰਿਆ, ਨਾਲ ਦੀ ਨਾਲ ਉਸਨੇ ਇਹ ਗੱਲ ਆਖੀ ਕਿ ਉਹ ਇੱਕ ਕੁੜੀ ਦੇ ਉੱਤੇ ਹੱਥ ਚੱਕ ਰਹੇ ਆ। ਪਰ ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਖਿਆ ਕਿ ਚਾਹੇ ਕੋਈ ਮੁੰਡਾ ਹੋਵੇ ਚਾਹੇ ਹੋਵੇ ਕੋਈ ਕੁੜੀ, ਜੇਕਰ ਕੋਈ ਅਜਿਹਾ ਕੰਟੈਂਟ ਕ੍ਰੀਏਟ ਕਰੂਗਾ ਤੇ ਉਹ ਆਪਣਾ ਅੰਜਾਮ ਜਿਹੜਾ ਉਸਦੇ ਲਈ ਤਿਆਰ ਰਵੇ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਤੋਂ ਅੱਗੇ ਪੁਲਿਸ ਕੀ ਕਾਰਵਾਈ ਕਰਦੀ ਆ, ਕਿਉਂਕਿ ਮੀਡੀਆ ਦੇ ਸਾਹਮਣੇ ਲੇਲੜੀਆਂ ਕੱਢ ਰਹੀ ਸੀ ਦੀਪਿਕਾ ਲੁਥਰਾ। ਹਾਲਾਂਕਿ ਇਸ ਦਾ ਜਿਹੜਾ ਪਿਛਲਾ ਵਿਵਾਦ ਹੋਇਆ ਸੀ ਉਸ ਤੋਂ ਬਾਅਦ ਇਸ ਨੇ ਜਿਹੜੀ ਫੇਮਸ ਹੋਈ ਸੀ, ਹੁਣ ਇਹ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਇੱਕ ਜਿਹੜੀ ਕਿਸੇ ਚੀਜ਼ ਦੀ ਸ਼ੋਰੂਮ ਜਾਂ ਫਿਰ ਹੋਰ ਕਿਸੇ ਦੀ ਪ੍ਰਮੋਸ਼ਨ ਦੇ ਲਈ ਲੈ ਰਹੀ ਆ। ਹੁਣ ਵੇਖਣਾ ਹੋਵੇਗਾ ਕਿ ਅੱਗੇ ਇਸ ਦਾ ਕੀ ਅੰਜਾਮ ਕੀ ਦਿੱਤਾ ਜਾਂਦਾ, ਜਾਂ ਇਸ ਨੂੰ ਮਾਫ ਕੀਤਾ ਜਾਂਦਾ ਜਾਂ ਫਿਰ ਇਹ ਆਪਣੇ ਕੰਟੈਂਟ ਤੋਂ ਜਿਹੜਾ ਪਿੱਛਾ ਛਡਾਉਂਦੀ ਆ, ਸਾਫ਼ ਸੁਥਰੀਆਂ ਵੀਡੀਓ ਬਣਾਉਂਦੀ ਆ। ਪਰ ਜੇਕਰ ਇਹ ਅਜਿਹਾ ਹੀ ਜਿਹੜਾ ਕੰਟੈਂਟ ਕ੍ਰੀਏਟ ਕਰੂਗੀ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਿੱਧੇ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਆਖੀ ਆ, ਫਿਰ ਉਹ ਆਪਣਾ ਕੀਤੀ ਦਾ ਫਲ ਪਾਵੇਗੀ ਜਿਸ ਤਰੀਕੇ ਦੇ ਨਾਲ। ਕਿਉਂਕਿ ਤੁਹਾਨੂੰ ਦੱਸ ਦਿੰਦੇ ਆ ਕਿ ਕਮਲ ਕੌਰ ਜਿਹੜੀ ਆ ਉਸ ਨੂੰ ਵੀ ਦੋ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਇੱਕ ਵਾਰ ਉਹ ਸਮਝ ਵੀ ਗਈ ਸੀ, ਇੱਕ ਵਾਰ ਉਸਦੇ ਜਿਹੜਾ ਪਰਿਵਾਰਕ ਮੈਂਬਰ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਪਿਤਾ ਨੇ ਕਿਹਾ ਕਿ ਕਮਲ ਕੌਰ ਉਹਨਾਂ ਦੇ ਘਰ ਵੀ ਆਈ ਸੀ, ਉੱਥੇ ਮਾਫੀ ਵੀ ਮੰਗੀ ਸੀ ਤੇ ਉੱਥੇ ਉਸਨੇ ਇਹ ਗੱਲ ਆਖੀ ਸੀ ਕਿ ਹੁਣ ਅੱਜ ਤੋਂ ਬਾਅਦ ਉਹ ਅਜਿਹਾ ਕੰਟੈਂਟ ਕ੍ਰੀਏਟ ਨਹੀਂ ਕਰੇਗੀ। ਪਰ ਬਾਅਦ ਦੇ ਵਿੱਚੋਂ ਕਿਸੇ ਦੀਆਂ ਚੁੱਕਾਂ ਦੇ ਵਿੱਚ ਆ ਕੇ ਫਿਰ ਉਸਨੇ ਜਿਹੜਾ ਆਪਣਾ ਫੈਸਲਾ ਬਦਲ ਲਿਆ, ਜਿਹੜਾ ਡਬਲ ਮੀਨਿੰਗ ਕੰਟੈਂਟ ਕ੍ਰੀਏਟ ਕਰਨ ਲੱਗ ਗਈ ਤੇ ਕੱਲ ਜਿਹੜਾ ਅੰਜਾਮ ਆ ਉਹ ਉਸਦੇ ਸਾਹਮਣੇ ਆਇਆ।